ਕਿ ਪਾਣੀ ਬਹੁਤ ਸਾਡੇ ਕੁਆਟਰਾਂ ਨਾਲ ਵੱਜੇ ਦਾ, ਗਲੀਆਂ 'ਚ ਬੱਚੇ ਖੱਜਲ ਖਰਾਬ, ਅਸੀਂ ਕਿੱਥੇ ਲੈ ਕੇ ਜਾਈਏ?
ਤੁਸੀਂ ਦੇਖਦੇ ਪਏ ਵੀ ਘਰਾਂ ਵਿੱਚ ਪਾਣੀ ਵਿੱਚ ਤਕਰੀਬਨ ਤਕਰੀਬਨ ਘਰ ਵੀ ਕਈ ਬੈਠ ਜਾਂਦੇ ਆ, ਜਿਸ ਤਰ੍ਹਾਂ ਘਰਾਂ ਦੀ ਦੀਵਾਰਾਂ ਦੇ ਜਿਸ ਤਰ੍ਹਾਂ ਨੀਹਾਂ ਬਹਿ ਜਾਂਦੀਆਂ ਤੇ ਬਹੁਤ ਜ਼ਿਆਦਾ ਨੁਕਸਾਨ ਆ ਸਾਡੇ ਪਿੰਡ ਦਾ ਜੀ।
ਫਸਲਾਂ ਦਾ ਨੁਕਸਾਨ ਭਾਈ ਤੁਹਾਡੇ ਸਾਹਮਣੇ ਹੀ ਹੈ, ਫਸਲਾਂ ਡੁੱਬ ਚੁੱਕੀਆਂ ਨੇ, ਕੋਈ ਸਾਰ ਲੈਣ ਵਾਲਾ ਨਹੀਂ ਆ ਰਿਹਾ।
ਬੀਤੇ ਕਈ ਦਿਨਾਂ ਤੋਂ ਪਹਾੜੀ ਇਲਾਕਿਆਂ ਵਿੱਚ ਹੋ ਰਹੀ ਲਗਾਤਾਰ ਬਰਸਾਤ ਅਤੇ ਇਸ ਦੇ ਨਾਲ ਹੀ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਬਰਸਾਤ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ ਔਰ ਇਸ ਦੇ ਚੱਲਦਿਆਂ ਹੀ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਔਰ ਅਸੀਂ ਇਸ ਵਕਤ ਖੜੇ ਹਾਂ ਜ਼ਿਲ੍ਹੇ ਗੁਰਦਾਸਪੁਰ ਦੇ ਮਕੌੜਾ ਪੱਤਨ ਦੇ ਬਿਲਕੁਲ ਨਜ਼ਦੀਕ, ਜਿੱਥੇ ਕਿ ਰਾਵੀ ਦਾ ਪਾਣੀ ਜੋ ਹੈ ਇਸ ਵਕਤ ਇੰਨਾ ਵੱਧ ਚੁੱਕਾ ਹੈ ਕਿ ਉਸ ਨੇ ਹੁਣ ਮਾਰ ਜਿਹੜੀ ਹੈ ਉਹ ਪਿੰਡਾਂ ਵੱਲ ਨੂੰ ਕਰਨੀ ਸ਼ੁਰੂ ਕਰ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਵਕਤ ਖੜੇ ਹਾਂ ਬਿਲਕੁਲ ਮਕੌੜਾ ਪੱਤਨ ਪਿੰਡ ਦੇ ਵਿੱਚ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਗਲੀਆਂ ਦੇ ਵਿੱਚ ਜਿਹੜਾ ਹੈ ਪਾਣੀ ਚੱਲਣਾ ਸ਼ੁਰੂ ਹੋ ਗਿਆ ਹੈ, ਜਿੱਥੇ ਜ਼ਮੀਨਾਂ ਦੇ ਵਿੱਚ ਤੇ ਪਾਣੀ ਚੱਲ ਹੀ ਰਿਹਾ ਸੀ, ਫਸਲਾਂ ਜਿਹੜੀਆਂ ਨੇ ਉਹ ਪਾਣੀ ਦੇ ਵਿੱਚ ਸਾਫ਼ ਡੁੱਬੀਆਂ ਦਿਖਾਈ ਦੇ ਰਹੀਆਂ ਨੇ। ਤਲਾਬ ਦਾ ਰੂਪ ਜਿਹੜਾ ਹੈ ਉਹ ਜ਼ਮੀਨਾਂ ਲੈ ਚੁੱਕੀਆਂ ਨੇ ਔਰ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਸੜਕ ਹੈ, ਇਹ ਗਲੀ ਹੈ ਪਿੰਡ ਦੀ ਜਿਹੜੀ ਹੈ ਪਾਣੀ ਦੇ ਵਿੱਚ ਇਸ ਵਕਤ ਡੁੱਬ ਚੁੱਕੀ ਹੈ। ਔਰ ਬਿਲਕੁਲ ਦੁਕਾਨ ਇੱਕ ਸਾਈਡ ਦੇ ਉੱਤੇ ਜਿਹੜੀ ਹੈ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਵਸੋਂ ਹੈ, ਰਿਹਾਇਸ਼ੀ ਹੈ ਔਰ ਇਹ ਜਿਹੜੀ ਹੈ ਜਿਹੜਾ ਇਹਦੇ ਪਗਡੰਡੀ ਜਿਹੜੀ ਹੈ ਇਸ ਪਿੰਡ ਨੂੰ ਜਿਹੜੀ ਆਉਂਦੀ ਹੈ, ਜਿਹੜਾ ਬਾਹਰਲੀ ਫਿਰਨੀ ਦਾ ਰਸਤਾ ਹੈ ਉਹ ਪੂਰੀ ਤਰ੍ਹਾਂ ਨਾਲ ਪਾਣੀ 'ਚ ਡੁੱਬ ਚੁੱਕਾ ਹੈ। ਔਰ ਜਿੱਥੋਂ ਰਿਹਾਇਸ਼ਾਂ ਸ਼ੁਰੂ ਹੁੰਦੀਆਂ ਨੇ ਤੁਸੀਂ ਦੇਖ ਸਕਦੇ ਹੋ ਦੁਕਾਨ ਹੈ ਔਰ ਦੁਕਾਨ ਦੇ ਬਿਲਕੁਲ ਅੰਦਰ ਨਜ਼ਦੀਕ ਜਿਹੜਾ ਹੈ ਉਹ ਪਾਣੀ ਜਿਹੜਾ ਹੈ ਉਹ ਨਾਲ ਲੱਗ ਚੁੱਕਾ ਹੈ ਔਰ ਅਗਲੇ ਪਾਸੇ ਸਾਰੀ ਹੀ ਜਿਹੜੀ ਹੈ ਪਿੰਡ ਦੀ ਰਿਹਾਇਸ਼ ਸ਼ੁਰੂ ਹੋ ਜਾਂਦੀ ਹੈ। ਔਰ ਇਹ ਲੋਕ ਜਿਹੜੇ ਨੇ ਇਸ ਵਕਤ ਹੁਣ ਇਸ ਸਹਿਮ ਦੇ ਵਿੱਚ ਨੇ, ਜਿੱਥੇ ਕਿ ਇਸ ਦਰਿਆ ਤੋਂ ਪਾਰ ਪੈਂਦੇ 7 ਪਿੰਡਾਂ ਦਾ ਜ਼ਮੀਨੀ ਪੱਧਰ ਤੇ ਸੰਪਰਕ ਤਾਂ ਦੇਸ਼ ਨਾਲ ਟੁੱਟ ਹੀ ਚੁੱਕਾ ਹੈ। ਹੁਣ ਇੱਥੇ ਜਿਹੜੇ ਆਰ ਦੇ ਪਿੰਡ ਨੇ ਜਿਹੜੇ ਪੱਤਨ ਤੋਂ ਉਰਲੇ ਪਾਸੇ ਪੈਂਦੇ ਨੇ, ਉਹਨਾਂ ਦੇ ਵਿੱਚ ਵੀ ਪਾਣੀ ਦਾ ਜਿਹੜਾ ਹੈ ਉਹ ਖਤਰਾ ਜੋ ਹੈ ਉਹ ਬਣਦਾ ਜਾ ਰਿਹਾ, ਕਿਉਂਕਿ ਲਗਾਤਾਰ ਬਰਸਾਤਾਂ ਹੋ ਰਹੀਆਂ ਨੇ ਔਰ ਪਾਣੀ ਦਰਿਆ ਦੇ ਵਿੱਚ ਹੋ ਰਿਹਾ ਹੈ। ਔਰ ਇਸ ਤਰ੍ਹਾਂ ਸ਼ਾਹਪੁਰ ਕੰਡੀ ਦੀ ਡੈਮ ਦਾ ਜਿਹੜਾ ਪਾਣੀ ਹੈ ਉਹ ਰਣਜੀਤ ਸਾਗਰ ਡੈਮ ਦਾ ਪਾਣੀ ਦਾ ਜਿਹੜਾ ਪੱਧਰ ਹੈ ਉਹ ਵੀ ਬਿਲਕੁਲ ਖਤਰੇ ਦੇ ਲੈਵਲ ਦੇ ਉੱਤੇ ਪਹੁੰਚ ਚੁੱਕਾ ਹੈ, ਜਿਸ ਤੋਂ ਬਾਅਦ ਫਲੱਡ ਗੇਟ ਖੋਲ੍ਹੇ ਜਾ ਚੁੱਕੇ ਨੇ। ਰਾਵੀ ਦੇ ਵਿੱਚ ਪਾਣੀ ਦਾ ਪੱਧਰ ਹੋਰ ਵਧਿਆ ਹੈ। ਮੇਰੇ ਨਾਲ ਮੌਜੂਦ ਨੇ ਇੱਥੋਂ ਦੇ ਵਸਨੀਕ, ਗੱਲਬਾਤ ਕਰ ਲੈਂਦੇ ਹਾਂ ਕਿੰਨਾ ਕੁ ਨੁਕਸਾਨ ਜਿਹੜਾ ਪਾਣੀ ਇਸ ਵਕਤ ਕਰ ਰਿਹਾ।
ਪਹਿਲਾਂ ਤਾਂ ਤੁਹਾਡਾ PTC ਵਾਲਾ ਬਹੁਤ ਧੰਨਵਾਦ ਜੀ, ਜਿਹੜੇ ਸਾਡੇ ਪਿੰਡ ਵਿੱਚ ਤੁਸੀਂ ਆਏ ਹੋ। ਤੁਸੀਂ ਦਿਸਦੇ ਪਏ ਹੋ ਵੀ ਸਾਡੇ ਸਾਰੇ ਗਰੀਬ ਲੋਕ ਨੇ ਜਿੰਨੇ ਵੀ ਹੈਗੇ ਨੇ, ਗਰੀਬ ਲੋਕੀ ਤੇ ਪਾਣੀ ਘਰਾਂ ਦੇ ਵਿੱਚ ਵੜ ਚੁੱਕੇ ਦਾ ਮਤਲਬ ਕਿ ਤੇ ਗਲੀਆਂ ਵਿੱਚ ਹੀ ਪਾਣੀ ਆ ਗਿਆ ਦਾ। ਤੇ ਨੁਕਸਾਨ ਤੁਸੀਂ ਦਿਖਦੇ ਪਏ ਹੋ ਵੀ ਜਿਸ ਤਰ੍ਹਾਂ ਮਤਲਬ ਕਿ ਖੇਤ ਵਗੈਰਾ ਜੋ ਵੀ ਗੰਨੇ ਦੇ ਖੇਤ ਜਾਂ ਕਣਕ ਦੀ ਜੋ ਵੀ ਹੈ ਮੂੰਜੀ ਲੱਗੀ ਦੀ ਆ, ਸਾਰੀ ਗਿੱਲੀ ਹੋਈ ਦੀ ਆ ਤੇ ਗਲੀਆਂ ਵਿੱਚ ਪਾਣੀ ਬਹੁਤ ਜ਼ਿਆਦਾ। ਤੇ ਬਾਕੀ ਤੁਸੀਂ ਦਿਖਦੇ ਪਏ ਵੀ ਘਰਾਂ ਵਿੱਚ ਪਾਣੀ ਵਿੱਚ ਤਕਰੀਬਨ ਤਕਰੀਬਨ ਘਰ ਵੀ ਕਈ ਬੈਠ ਜਾਂਦੇ ਆ, ਜਿਸ ਤਰ੍ਹਾਂ ਘਰਾਂ ਦੀ ਦੀਵਾਰਾਂ ਦੇ ਜਿਸ ਤਰ੍ਹਾਂ ਨੀਹਾਂ ਬਹਿ ਜਾਂਦੀਆਂ ਤੇ ਬਹੁਤ ਜ਼ਿਆਦਾ ਨੁਕਸਾਨ ਆ ਸਾਡੇ ਪਿੰਡ ਦਾ ਜੀ। ਤੇ ਬਾਕੀ ਤੁਸੀਂ ਆਪ ਹੀ ਕੈਮਰਾ ਮਾਰ ਦੇਖ ਸਕਦੇ ਹੋ ਜੀ।
ਬਿਲਕੁਲ ਲੋਕ ਜਿਹੜੇ ਨੇ ਇਸ ਵਕਤ ਸਹਿਮ ਦੇ ਮਾਹੌਲ 'ਚ ਨੇ ਕਿ ਜੇਕਰ ਇਸ ਤਰ੍ਹਾਂ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਖਤਰਾ ਕਿਤੇ ਖਤਰਾ ਹੋ ਸਕਦਾ ਹੈ। ਇੱਥੇ ਬਜ਼ੁਰਗ ਮਾਤਾਵਾਂ ਨੇ। ਮਾਤਾ ਜੀ, ਪਹਿਲਾਂ ਵੀ ਪਾਣੀ ਜਿਹੜਾ ਹੈ ਉਹ ਨੁਕਸਾਨ ਕਰਦਾ ਹੋਏਗਾ, ਹੁਣ ਇੱਕ ਵਾਰੀ ਫਿਰ ਪਾਣੀ ਆਇਆ, ਕਿਵੇਂ ਦਾ?
ਹਾਂਜੀ, ਮੇਰਾ ਨਾਮ ਜੀ ਕਮਲੇਸ਼ ਕੁਮਾਰੀ ਹੈ, ਪਿੰਡ ਮਕੌੜਾ ਪੱਤਨ ਦੇ ਰਹਿਣ ਵਾਲੇ ਹਾਂ। ਤੇ ਇਹ ਹੈ ਕਿ ਸਾਡੀ ਸਾਂਭਣਾ ਹੋਣੀ ਚਾਹੀਦੀ ਹੈ, ਸਾਨੂੰ ਕੋਈ ਤਾਂ ਕੋਈ ਸਬਾਬਨਾ ਮਿਲਣਾ ਚਾਹੀਦਾ ਗੌਰਮੈਂਟ ਵੱਲੋਂ ਕਿ ਪਾਣੀ ਬਹੁਤ ਸਾਡੇ ਕੁਆਟਰਾਂ ਨਾਲ ਵੱਜੇ ਦਾ, ਗਲੀਆਂ 'ਚ ਬੱਚੇ ਖੱਜਲ ਖਰਾਬ, ਅਸੀਂ ਕਿੱਥੇ ਲੈ ਕੇ ਜਾਈਏ?
ਹਾਂ।
ਬਿਲਕੁਲ, ਸਰਕਾਰਾਂ ਕੋਲੋਂ ਜਿਹੜਾ ਹੈ ਉਹ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਜਿਹੜਾ ਨੁਕਸਾਨ ਹੋ ਰਿਹਾ ਹੈ, ਔਰ ਉਹਨਾਂ ਦਾ ਕਹਿਣਾ ਹੈ ਕਿ ਪਾਣੀ ਜਿਹੜਾ ਇਸ ਵਕਤ ਉਹਨਾਂ ਦੇ ਘਰਾਂ ਦੇ ਕੋਲ ਪਹੁੰਚ ਚੁੱਕਾ ਹੈ ਔਰ ਇਹ ਸਹਿਮ ਦੇ ਮਾਹੌਲ ਦੇ ਵਿੱਚ ਨੇ ਕਿ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਸਾਰੇ ਹੀ ਪਿੰਡ ਵਾਸੀ ਜਿਹੜੇ ਇੱਕ ਜਗ੍ਹਾ ਦੇ ਉੱਤੇ ਇਕੱਠੇ ਹੋ ਕੇ ਇਹੋ ਹੀ ਦੇਖ ਰਹੇ ਨੇ ਕਿ ਹੁਣ ਕਿਉਂਕਿ ਇਹ ਪਿੰਡ ਜਿਹੜਾ ਹੈ ਚਾਰੇ ਪਾਸਿਓਂ ਪਾਣੀ ਦੇ ਨਾਲ ਇਸ ਵਕਤ ਜੋ ਹੈ ਉਹ ਘਿਰ ਚੁੱਕਾ ਹੈ। ਪਾਣੀ ਨੇ ਮਾਰ ਜਿਹੜੀ ਹੈ ਉਹ ਕਾਫੀ ਕੀਤੀ ਹੋਈ ਹੈ ਇੱਥੇ, ਔਰ ਇਹ ਲੋਕ ਜਿਹੜੇ ਨੇ ਇਸ ਵਕਤ ਹੁਣ ਸਰਕਾਰ ਦੇ ਆਸਰੇ ਉੱਤੇ ਬੈਠੇ ਨੇ ਕਿ ਕਦੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰੀ ਜਿਹੜਾ ਨੁਮਾਇੰਦਾ ਇੱਥੇ ਪਹੁੰਚਦਾ ਹੈ ਔਰ ਉਹਨਾਂ ਦੀ ਸਾਰ ਲੈਂਦਾ ਹੈ। ਫਿਲਹਾਲ ਗੱਲਬਾਤ ਫੇਰ ਕਰ ਲੈਂਦੇ ਹਾਂ ਕਿ ਕੀ ਗੱਲ ਹੁਣ ਤੱਕ ਕੋਈ ਸਰਕਾਰੀ ਨੁਮਾਇੰਦਾ ਜਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਪਹੁੰਚਿਆ?
ਸਰ ਜੀ, ਅਜੇ ਤੱਕ ਤੇ ਕੋਈ ਵੀ ਸਰਕਾਰੀ ਜਾਂ ਅਧਿਕਾਰੀ ਨਹੀਂ ਪਹੁੰਚਿਆ ਤੇ ਸ਼ਾਮ ਤੱਕ ਸ਼ਾਇਦ ਕੋਈ ਪੁੱਜ ਜਾਏ। ਹਜੇ ਤੇ ਮਤਲਬ ਕਿ ਪਿੰਡ ਵਾਲੇ ਆਪੂ ਦਿਖਦੇ ਪਿਆ ਕਿ ਪਾਣੀ ਕਿੰਨਾ ਕੁ ਆਇਆ ਜਾਂ ਕਿਸ ਤਰ੍ਹਾਂ ਵੀ ਮਾਹੌਲ ਜੋ ਵੀ ਆ, ਤੇ ਜੋ ਵੀ ਨਵੀਂ ਗੱਲਬਾਤ ਹੈ ਤੁਹਾਨੂੰ ਦੱਸ ਦੇਵਾਂਗੇ।
ਜਿਹੜੇ ਪਾਰਲੇ ਪਿੰਡ ਨੇ ਉਹਨਾਂ ਨਾਲ ਤਾਂ ਫਿਰ ਬਿਲਕੁਲ ਰਾਬਤਾ ਖਤਮ ਹੋ ਗਿਆ ਹੋਊਗਾ।
ਉਹਦਾ ਤੇ ਬਿਲਕੁਲ ਹੀ ਕਨੈਕਸ਼ਨ ਕੱਟਦਾ ਜੀ, ਉਹਦਾ ਪਤਾ ਵੀ ਨਹੀਂ ਵਿਚਾਰੇ, ਨਾ ਮੋਬਾਈਲ ਦੀ ਰੇਂਜ ਆਉਂਦੀ ਇੱਥੇ ਸਾਡੇ ਤੇ ਨਾ ਕਿਸੇ ਤਰ੍ਹਾਂ ਗੱਲ ਹੋਏ ਕਦੀ ਆ। ਉਹ ਪਾਰ ਦੇ ਪਾਰ ਹੀ ਆ ਤੇ ਇੱਧਰ ਵਾਲੇ ਇੱਧਰ ਹੀ ਆ ਗਏ, ਉੱਧਰ ਵਾਲੇ ਉੱਧਰ ਹੀ ਆ ਗਏ ਆ।
ਜੇਕਰ ਕੋਈ ਉੱਥੇ ਮੁਸ਼ਕਲ ਘੜੀ ਬਣਦੀ ਜਾਂ ਕੋਈ ਹੋਰ ਬਣਦੀ ਤਾਂ ਉਸਦਾ ਕੋਈ ਜਿਹੜੀ ਸਾਰ ਲੈਣ ਵਾਲਾ।
ਕੋਈ ਮਤਲਬ ਕਿ ਕੋਈ ਹੱਲ ਨਹੀਂ ਆ ਜੀ, ਕੋਈ ਮਤਲਬ ਨਹੀਂ ਕੋਈ ਪਤਾ ਲੱਗੇ ਕੀ ਹੋ ਰਿਹਾ ਉੱਧਰ ਵਿਚਾਰੇ, ਪਾਣੀ ਕਿੰਨਾ ਆਇਆ ਦਾ ਕਿੰਨਾ ਨਹੀਂ ਆਦਾ।
ਬੜੇ ਚਿਰ ਦੀ ਇੱਕ ਮੰਗ ਚੱਲ ਰਹੀ ਪੱਕੇ ਪੁਲ ਦੀ, ਹਾਲੇ ਤੱਕ ਸਰਕਾਰਾਂ ਨੇ ਸੁਣੀ ਨਹੀਂ ਕਿਸੇ ਨੇ।
ਸਰ ਜੀ, ਸਰਕਾਰਾਂ ਬਹੁਤ ਆਈਆਂ, ਜਿਹਨੇ ਵੀ ਆਇਆ ਉਹ ਕਹਿੰਦਾ ਕਿ ਪੁਲ ਬਣਾਵਾਂਗੇ, ਤੇ ਅਜੇ ਤੱਕ ਕਿਸੇ ਨੇ ਪੁਲ ਬਣਾਇਆ ਨਹੀਂ ਆ। ਤੇ ਮਤਲਬ ਕਿ ਹਰ ਵਾਰੀ ਇਹੀ ਮੰਗ ਹੁੰਦੀ ਹੈ ਕਿ ਸਰਕਾਰ ਆਏਗੀ ਤੇ ਪੁਲ ਬਣਾਵਾਂਗੇ, ਲੇਕਿਨ ਅਜੇ ਤੱਕ ਕਿਸੇ ਨੇ ਪੁਲ ਬਣਾਇਆ ਨਹੀਂ ਆ। ਬਹੁਤ ਵੋਟਾਂ ਵੇਲੇ ਬਹੁਤ ਜ਼ਿਆਦਾ ਸਾਰੇ ਆਉਂਦੇ ਜੀ ਤੇ ਸਾਨੂੰ ਵੀ ਵੋਟ ਪਾਓ, ਸਾਨੂੰ ਵੋਟ ਪਾਓ, ਲੇਕਿਨ ਅਜੇ ਤੱਕ ਕਿਸੇ ਨੇ ਪੁਲ ਨਹੀਂ ਬਣਾਇਆ।
ਵੋਟਾਂ ਵੇਲੇ ਸਾਰੇ ਲਾਰੇ ਲਾਉਂਦੇ ਆ।
ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ ਸਾਨੂੰ।
ਇਸ ਵਕਤ ਮਤਲਬ ਵੀ ਰਾਵੀ ਦਰਿਆ ਜਿਹੜਾ ਵਾ, ਉਹਦੇ ਵਿੱਚ ਹੀ ਬਹੁਤ ਜ਼ਿਆਦਾ ਪਾਣੀ ਜਿਹੜਾ ਉਹ ਆ ਚੁੱਕਾ ਵਾ, ਜਿਹਦੇ ਕਰਕੇ ਰਾਵੀ ਦਰਿਆ ਤੋਂ ਪਾਣੀ ਕਿਲੋਮੀਟਰ, 1.5 ਕਿਲੋਮੀਟਰ, 2 ਕਿਲੋਮੀਟਰ ਦੇ ਫਾਸਲੇ ਤੇ ਆ ਚੁੱਕਾ ਵਾ, ਜਿੱਥੇ ਪਾਣੀ ਤੇਜ਼ੀ ਨਾਲ ਅੱਗੇ ਵੱਧ ਰਿਹਾ ਵਾ, ਜਿੱਥੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਤੇ ਹੋ ਹੀ ਰਿਹਾ ਵਾ, ਪਰ ਹੁਣ ਚੱਕ ਰਾਮ ਸਹਾਏ ਪਿੰਡ ਮਕੌੜਾ, ਇਹਦੇ ਪਿੰਡਾਂ ਦੇ ਦੁਆਲੇ ਵੀ ਪਾਣੀ ਭਰਨਾ ਜਿਹੜਾ ਵਾ ਉਹ ਸ਼ੁਰੂ ਹੋ ਚੁੱਕਿਆ। ਬਰਸਾਤ ਜੇਕਰ ਇਦਾਂ ਹੀ ਹੁੰਦੀ ਰਹੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਰੀ ਨੁਕਸਾਨ ਹੋਣ ਦਾ ਡਰ ਹੈ।
ਪ੍ਰਸ਼ਾਸਨ ਹੁਣ ਤੱਕ ਪਹੁੰਚਿਆ ਕੋਈ, ਕਿਸੇ ਨੇ ਸਾਰ ਲਈ ਆ ਕੇ?
ਮੈਨੂੰ ਤਕਰੀਬਨ, ਮੈਂ ਯਸ਼ਪਾਲ ਕੁੰਡਲ, ਜ਼ਿਲ੍ਹਾ ਜਨਰਲ ਸਕੱਤਰ ਗੁਰਦਾਸਪੁਰ, ਮੈਨੂੰ ਤਕਰੀਬਨ 2-2.5 ਘੰਟੇ ਹੋ ਗਏ ਇੱਧਰ ਫਿਰਦਿਆਂ ਨੂੰ। ਮੈਨੂੰ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਧਰ ਨਹੀਂ ਮਿਲਿਆ ਵੀ ਜਿਹੜਾ ਇਹ ਗੱਲ ਕਰਦਾ ਹੋਏ, ਇਸ ਦੀ ਸੋਚ ਰੱਖਦਾ ਹੋਏ ਵੀ ਇਹ ਜਿਹੜਾ ਪਾਣੀ ਵੱਧ ਰਿਹਾ ਇਹ ਕੋਈ ਨੁਕਸਾਨ ਕਰ ਸਕਦਾ।
ਬਿਲਕੁਲ, ਹਾਲੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਮੌਕੇ ਤੇ ਪਹੁੰਚਿਆ। ਹੋਰ ਵੀ ਕਿਸਾਨ ਇੱਥੇ ਲੋਕ ਪਹੁੰਚੇ ਨੇ, ਉਹਨਾਂ ਕੀ ਕਿਸ ਤਰ੍ਹਾਂ ਫਸਲਾਂ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੋ ਰਿਹਾ?
ਫਸਲਾਂ ਦਾ ਨੁਕਸਾਨ ਭਾਈ ਤੁਹਾਡੇ ਸਾਹਮਣੇ ਹੀ ਹੈ, ਫਸਲਾਂ ਡੁੱਬ ਚੁੱਕੀਆਂ ਨੇ, ਕੋਈ ਸਾਰ ਲੈਣ ਵਾਲਾ ਨਹੀਂ ਆ ਰਿਹਾ। ਇਹ ਪਿਛਲੇ ਸਮਿਆਂ ਤੋਂ ਸਰਕਾਰ ਨੇ ਸਿੱਖਿਆ ਹੀ ਨਹੀਂ ਕਿ 2 ਸਾਲ ਪਹਿਲਾਂ ਵੀ ਇੱਦਾਂ ਹੜ੍ਹ 'ਚ ਪੰਜਾਬ ਪ੍ਰਭਾਵਿਤ ਹੋਇਆ ਸੀ, ਹੁਣ ਫੇਰ ਹੜ੍ਹ ਆ ਰਹੇ ਨੇ। ਤੇ ਜੇ ਇਹਦਾ ਕੋਈ ਪੁਖਤਾ ਪ੍ਰਬੰਧ ਨਾ ਕੀਤਾ ਫਿਰ ਆਏ ਸਾਲ ਅਸੀਂ ਹਰ ਸਾਲ ਉੱਜੜਾਂਗੇ।
ਬਿਲਕੁਲ ਕਿਤੇ ਨਾ ਕਿਤੇ ਰੋਸ ਜਿਹੜਾ ਹੈ ਉਹ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਸਾਰ ਜਿਹੜੀ ਹੈ ਉਹ ਵੀ ਨਹੀਂ ਲਈ ਜਾ ਰਹੀ ਔਰ ਨਾ ਕੋਈ ਪੁਖਤਾ ਪ੍ਰਬੰਧ ਕੀਤੇ ਨੇ, ਔਰ ਹਾਲਾਤ ਵੀ ਜਿਹੜੇ ਨੇ ਬਿਲਕੁਲ ਜਿਸ ਤਰ੍ਹਾਂ ਉਹਨਾਂ ਦੱਸਿਆ, ਫਸਲਾਂ ਜਿਹੜੀਆਂ ਨੇ ਇਸ ਵਕਤ ਪਾਣੀ 'ਚ ਡੁੱਬ ਚੁੱਕੀਆਂ ਨੇ, ਪਿੱਛੇ ਰਹਾਇਸ਼ਾਂ ਨੇ, ਰਹਾਇਸ਼ਾਂ ਦੇ ਉੱਤੇ ਜਿਹੜੀ ਹੈ ਮਾਰ ਹੋਣੀ ਸ਼ੁਰੂ ਹੋ ਚੁੱਕੀ ਹੈ, ਰਸਤੇ ਜਿਹੜੇ ਨੇ ਪਾਣੀ ਨੇ ਬਲੌਕ ਕਰ ਲਏ ਨੇ। ਪਰ ਹੁਣ ਇੱਥੇ ਥੋੜ੍ਹੀ ਜਿਹੀ ਜਿਹੜੀ ਹੈ ਉਹ ਸਾਨੂੰ ਵੀ ਜਿਹੜੀ ਹੈ ਸੂਝ-ਬੂਝ ਦੇ ਨਾਲ ਕੰਮ ਲੈਣਾ ਪਵੇਗਾ ਕਿ ਜਿਹੜੇ ਲੋਕ ਅਸੀਂ ਇੱਥੇ ਜਿਹੜਾ ਹੈ ਬਤੌਰ ਐਂਟਰਟੇਨਮੈਂਟ ਦੇ ਤੌਰ ਦੇ ਉੱਤੇ ਜਿਹੜੇ ਕੋਈ ਇੱਥੇ ਪਹੁੰਚ ਰਹੇ ਨੇ, ਜਿਹੜੇ ਕੋਈ ਇਸ ਤਰ੍ਹਾਂ ਲੋਕ ਆ ਰਹੇ ਨੇ, ਨਹੀਂ ਆਉਣਾ ਚਾਹੀਦਾ ਕਿਉਂਕਿ ਖਤਰਾ ਹੈ। ਮੋਹਾਲੀ ਦੇ ਵਿੱਚ ਕਾਂਡ ਹੋ ਗਿਆ, ਜੀਪ ਰੁੜ ਗਈ ਹੈ, ਇਸ ਤਰ੍ਹਾਂ ਹੀ ਲੋਕਾਂ ਦਾ ਨੁਕਸਾਨ ਕਰਾ ਲਿਆ। ਹੁਣ ਇੱਥੇ ਵੀ ਕੋਈ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਕੋਈ ਆਪਣੇ ਬੰਦੇ ਇੱਥੇ ਭੇਜ ਕੇ ਜਿਹੜਾ ਹੈ ਉਹ ਇੱਥੇ ਜਿਹੜੀ ਹੈ ਪਿੱਛੇ ਨਾਕੇ ਦੇ ਉੱਤੇ ਰੋਕਿਆ ਜਾਵੇ ਤਾਂ ਜੋ ਕਿ ਲੋਕ ਜਿਹੜੇ ਨੇ ਹੁਣ ਅੱਗੇ ਨਾ ਆਉਣ, ਕਿਉਂਕਿ ਪਾਣੀ ਦੀ ਮਾਰ ਜਿਹੜੀ ਹੈ ਉਹ ਤੇਜ਼ ਹੁੰਦੀ ਜਾ ਰਹੀ ਹੈ, ਕਿਤੇ ਕਿਸੇ ਦਾ ਕੋਈ ਨੁਕਸਾਨ ਨਾ ਹੋ ਜਾਵੇ। ਇਹ ਸਾਡੇ ਲੋਕਾਂ ਨੂੰ ਵੀ ਸਾਡੀ PTC ਵੱਲੋਂ ਵੀ ਅਪੀਲ ਹੈ ਕਿ ਤੁਸੀਂ ਅਜਿਹੀਆਂ ਚੀਜ਼ਾਂ ਜਗ੍ਹਾ ਦੇ ਉੱਤੇ ਜਿਹੜੀ ਹੈ ਉਹ ਐਂਟਰਟੇਨਮੈਂਟ ਵਾਸਤੇ ਜਾਂ ਆਪਣੀਆਂ ਫੋਟੋਆਂ ਖਿਚਾਉਣ ਵਾਸਤੇ ਨਾ ਪਹੁੰਚੋ, ਕਿਉਂਕਿ ਪਾਣੀ ਦੇ ਅੱਗੇ ਕੋਈ ਜ਼ੋਰ ਨਹੀਂ, ਕਿਸੇ ਵੇਲੇ ਵੀ ਕੋਈ ਨੁਕਸਾਨ ਹੋ ਸਕਦਾ ਹੈ। ਔਰ ਉੱਧਰ ਪ੍ਰਸ਼ਾਸਨ ਨੂੰ ਵੀ ਲੋੜ ਹੈ ਕਿ ਉਹ ਵੀ ਹੁਣ ਕੋਈ ਨਾ ਕੋਈ ਅਜਿਹੇ ਪੁਖਤਾ ਇੰਤਜ਼ਾਮ ਕਰਨ ਜਿਹੜੀ ਹੈ ਕਿ ਪਾਣੀ ਹੁਣ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਐਂਟਰ ਕਰ ਰਿਹਾ ਹੈ ਔਰ ਲੋਕ ਜਿਹੜੇ ਨੇ ਇਸ ਵਕਤ ਆਪਣੇ ਆਪ ਨੂੰ ਖਤਰੇ ਦੇ ਵਿੱਚ ਮਹਿਸੂਸ ਕਰ ਰਹੇ ਨੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Makaura Pattan, Gurdaspur.